ਨਾ ਕਾਹਦੇ ਲੜ ਕੇ ਗਈ ਉਹ? ਕਾਹਦੇ ਲੜ?
ਲੋ ਜੀ, ਦੀਦੀ ਹੁਣੀ ਤਾਂ ਆਏ ਨਹੀਂ ਸੀ ਕੱਲ ਹਨਾ, ਤੇ ਆਪਾਂ ਸੋਚਿਆ ਕਿ ਚੱਲ ਪੇਸਟਰੀਆਂ ਖਵਾ।
ਯਾਰ ਮੰਮੀ ਤੈਨੂੰ।
ਜਦੋਂ ਮੈਂ ਕਿਹਾ ਤੂੰ ਆਉਣਾ ਨਹੀਂ ਅੱਜ, ਆ ਜਾ।
ਆਹੋ, ਤੂੰ ਮੈਨੂੰ ਸਵੇਰੇ ਕਹਿਤਾ ਸੀ।
ਤਾਂ ਲੈ, ਮੈਂ ਕਿਹਾ ਅੱਜ
ਤੂੰ ਮੈਨੂੰ ਸਵੇਰੇ ਕਹਿ ਦਿੱਤਾ, ਕਹਿੰਦੀ ਕੁੜੀ ਨੇ ਪੇਪਰ
ਇਹ ਥੋੜੀ ਸੀ ਕਿ ਬਰਥਡੇ ਆਪਣੀ ਜਿਹਦਾ ਆ ਜਾ, ਮੈਂ ਪੇਪਰ ਪਾ ਕੇ ਆਣਾ ਸੀ।
ਪਹਿਲੇ ਕਹਿਤਾ ਸੀ।
ਝੂਠ।
ਗੱਜ ਘੁੰਮ ਕੇ ਕਿੰਨੀ ਜਾਂਦੀ ਏ।
ਪੇਪਰ ਪਾ ਕੁੜੀ ਦਾ ਆਣਾ, 11 ਵਜੇ ਛੁੱਟੀ ਹੋ ਜਾਂਦੀ ਕੁੜੀ ਨੂੰ।
ਤੂੰ ਕਿਹਾ ਸੀ ਮੈਨੂੰ, ਕਹਿੰਦੀ ਕੱਲ ਨੂੰ ਆਉਣਾ ਮੈਂ।
ਆਹੋ।
ਤੂੰ ਕਹਿੰਦੀ ਵੀ ਕੱਲ ਨੂੰ ਅੱਜ ਪੇਪਰ ਆ ਕੁੜੀ ਦਾ, ਕੱਲ ਨੂੰ। ਮੈਂ ਕਿਹਾ
ਚਲੋ ਚਲੋ ਚਲੋ, ਛੱਡੋ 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 ਛੱਡੋ।
ਪੇਪਰ ਆ ਕੱਲ ਨੂੰ ਵੀ। ਮੈਂ ਕਿਹਾ ਚੱਲ ਕੱਲ ਨੂੰ ਪੇਪਰ ਪਵਾ।
ਨਹੀਂ, ਮੈਂ ਪੇਪਰ ਪਾ ਕੇ ਆ ਜਾਣਾ ਸੀ ਰਾਤ ਨੂੰ ਭਾਵੇਂ ਨਹੀਂ।
ਹੁਣ ਗਾਇ
ਥੋੜੀ ਕਿ ਪ੍ਰੀਤ ਬਰਥਡੇ ਆ ਜਾ।
ਐਸੇ ਨੇ ਬਣਾ ਲਿਆ ਸੀ, ਐਸੇ ਨੇ ਬਣਾਇਆ।
ਆਪਾਂ ਯਾਰ ਚੀਜ਼ੀ ਦਈਏ ਇਹਨੂੰ ਹੁਣ।
ਲੈ ਫੜ ਤੂੰ ਚੀਜ਼ੀ ਖਾ।
Do you.
ਯਾਰ ਇਦਾਂ ਨਹੀਂ ਖਾਣੀ। ਲੋ ਜੀ, ਇੱਧਰ ਕਹਿੰਦੇ ਮੀਂਹ ਥੋੜਾ ਜਿਹਾ ਘਟ ਗਿਆ ਆ ਤੇ ਅਮਨ ਸਾਡੀ ਖਾਂਦੀ ਪਈ ਪਰੌਂਠੇ ਤੇ ਪ੍ਰੀਤੀ ਵੀ ਖਾਣ ਡਈ ਆ ਪਰੌਂਠੇ। ਮੈਨੂੰ ਕਹਿੰਦੀ ਵੀ ਕੈਮਰਾ ਨਾ ਮਾਰੀ ਮੇਰੇ ਤੇ। ਮੈਂ ਸੱਚ ਦੱਸਦਾ ਹੁੰਦਾ, ਸਾਰਿਆਂ ਨੂੰ ਪਤਾ ਵਿਕਰਮ ਝੂਠ ਬੋਲਦਾ ਹੀ ਨਹੀਂ ਹੈਗਾ। ਗਾਇਸ, ਕਦੀ ਮੈਂ ਝੂਠ ਬੋਲਿਆ? ਜੇ ਮੈਂ ਬੋਲਿਆ ਤਾਂ ਕਮੈਂਟ 'ਚ ਯੈਸ ਕਰ ਦਿਓ, ਜੇ ਨਹੀਂ ਬੋਲਿਆ ਤਾਂ ਨੋ ਕਰ ਦਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ। ਤੇ ਅੱਜ ਦਾ ਬਲੌਗ ਆ ਬਹੁਤ ਹੀ ਖਾਸ। ਆਹ ਦੇਖੋ ਜੀ, ਮੈਂ ਟੈਟੂ ਬਣਾਇਆ, ਵਧੀਆ ਲੱਗਦਾ। ਤੇ ਬਾਕੀ ਇਹ ਮੈਂ ਲਿਖਾਇਆ ਜੈ ਰਾਜੇ ਦੀ। ਇਹ ਮੈਂ ਕਾਫੀ ਟਾਈਮ ਦਾ ਬਣਾਇਆ ਤੇ ਇਹਦਾ ਮੈਂ ਬਲੌਗ ਨਹੀਂ ਪਾਇਆ ਸੀ, ਬਟ ਮੈਂ ਬਣਾਇਆ ਆ ਬਲੌਗ। ਜੇ ਤੁਸੀਂ ਕਹੋਗੇ ਬਲੌਗ ਸ਼ੇਅਰ ਕਰਾਂ ਤੇ ਮੈਂ ਕਰ ਦਿੰਦਾ ਆ। ਬਾਕੀ ਕਹਿੰਦੇ ਉਹ ਸਾਡੀ ਫੋਟੋ ਤੁਸੀਂ ਦੇਖ ਸਕਦੇ ਹੋ, ਸਾਡੀ ਫੋਟੋ ਲੱਗੀ ਪਿੱਛੇ ਤੇ ਉਹ ਆਪਾਂ ਲਾਤੀ ਫੋਟੋ। ਇੱਧਰ ਪ੍ਰੀਤੀ, ਇੱਧਰ ਅਮਨ ਪਰੌਂਠੇ ਖਾਂਦੀ ਆ ਥੱਲੇ ਬਹਿ ਕੇ। ਉੱਪਰ ਬਹਿ ਜਾ ਤਾਂ ਹੈ, ਕਹਿੰਦੇ ਥੱਲੇ ਬਹਿ ਕੇ ਮਜ਼ਾ ਆਉਂਦਾ। ਥੱਲੇ ਬਹਿ ਕੇ ਪਰੌਂਠੇ ਖਾਣ ਚ ਕੀ ਮਿਲਦਾ ਆ ਤੁਹਾਨੂੰ? Jassu, hello, good morning, good morning, good morning. ਹਾਂਜੀ, ਕੀ ਕੀ ਕਹਿੰਦਾ? ਤੇਜ਼ ਬਹੁਤ ਹੈ ਇਹ। ਜੱਸੂ ਖੜਕਾ ਕਰੀ ਜਾਂਦੀ ਆ ਬੁੱਗੇ ਤੂੰ।
ਮੰਮਾ ਛਕਣ ਦਾ ਆ ਪਰੌਂਠੇ ਤੇ ਚਾਹ। ਭਾਜੀ ਹੁਣੀ ਖੜੇ, ਭਾਜੀ ਹੁਣੀ ਖੜੇ ਪਿੰਡੋਂ ਆਏ, ਖੜੇ ਪਿੰਡੋਂ ਆਏ। ਜਿਹੜਾ ਇਹਨਾਂ ਦਾ ਗੱਡੀਵਾਲ ਪਿੰਡ ਆ, ਉਹ ਖੜੇ ਪਿੰਡ ਆ, ਹਨਾ ਦੀਦੀ?
ਨਹੀਂ, ਬੈਰਮਪੁਰ ਖਿਆਲਾ।
ਆਓ ਬੈਰਮਪੁਰ ਖਿਆਲਾ।
ਲੋ ਜੀ, ਹੁਣ ਆਪਾਂ ਲੈਣ ਚੱਲੇ ਆ ਬੂਟ। ਇਸ ਸਮੇਂ ਬੂਟ ਮੰਮੀ ਨੂੰ ਲੈ ਕੇ ਜਾਣੇ ਆ ਖੁੱਸੇ। ਮੰਮੀ, ਖੁੱਸੇ ਲੈਣੇ?
ਹਾਂ।
ਹੈ?
ਪ੍ਰੀਤੀ ਨੂੰ ਲਿਆ ਦੇ ਦੋ ਦੋ।
ਹਾਂ।
ਨਹੀਂ, ਮੈਂ
ਪ੍ਰੀਤੀ ਤੂੰ ਕੀ ਲੈਣਾ ਹੈ?
ਇਹ ਥੱਲੇ ਲਵਾ ਦੇ।
ਕਿਹਦੇ ਥੱਲੇ ਲਵਾਉਣੇ? ਮੈਂ ਉਹਨੇ ਦੇ 150 ਤੋਂ ਪਤਾ ਨਹੀਂ ਮੰਮੀ ਕੀ ਸੋਚਦੀ ਰਹਿੰਦੀ ਤੂੰ।
ਲੈ ਘਰ ਪਾਉਣ ਨੂੰ ਕਿਤੇ 150 200 ਦੇ ਥੱਲੇ ਲੱਗਣੇ, 200 ਦੇ ਘਰ ਪਾਉਣ ਨੂੰ ਆ ਜਾਣੇ ਹਨਾ ਅਮਨ?
ਭਰਾਵਾ, ਤੂੰ ਗੱਲਾਂ ਹੀ ਕਰਨ ਜੋਗਾ।
ਲੈ, ਗੱਲਾਂ ਹੀ ਕਰਨ ਜੋਗਾ। ਤੇ 200 ਦੇ ਉਹ ਹੋਣੇ ਆ, 200 ਦੇ ਥੱਲੇ ਲੱਗ ਜਾਣੇ।
ਤਾਂ ਹੀ ਟਾਈਮ ਵੀ ਇੰਨਾ ਕੁ ਕੱਢ ਦੇਣਗੇ। ਥੋੜੇ ਮਹਿੰਗੇ ਲੈ ਕੇ ਦੋ ਤਾਂ ਵਧੀਆ ਨਿਕਲਣਗੇ।
ਤਾਂ ਦੇ ਦੇ 500 ਰੁਪਈਆ ਹੋਰ ਫੇ।
ਹਾਂ।
ਆਹੋ, ਮਹਿੰਗੇ ਲੈ ਆਉਂਦੇ ਆ।
ਲੈ ਕੇ ਆਉਂਗੀ ਉਹਨੇ।
ਨਹੀਂ, ਮੈਨੂੰ ਦੇ ਦੇ 500।
ਤੈਨੂੰ ਦੇ ਦੂੰ।
ਤੁਸੀਂ ਹਰ ਥਾਂ ਤੇ ਇਕੱਲੇ ਹੀ ਜਾਂਦੇ ਹੋ। ਅਸੀਂ ਆਪਣੀ ਚੀਜ਼ ਵੀ ਲਿਆਉਣੀ ਉਦੋਂ ਵੀ ਇਕੱਲੇ ਹੀ ਜਾਣਾ।
ਮਾਮੀ ਜੀ, ਮੈਂ ਵੀਰੇ ਕੋਲ ਨਾ ਗਿਆ।
ਉਹਦੇ ਮੂੰਹ ਚ ਕਰੋੜ ਪਾਉਂਦੀ ਉਹਦੇ।
ਆਹੋ, ਇਹ ਮੂੰਹ ਚ ਪਾਉਂਦੀ ਆ ਕਰੋੜ। ਕਹਿੰਦੀ ਆ ਤੂੰ ਖਾ ਲੋ, ਦੇ ਦੋ।
ਮੈਨੂੰ ਵੀ ਇੱਕ ਦੇ ਦੇ ਖਾ ਲੈ।
ਚੁੱਪ।
ਨਹੀਂ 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 ਨਹੀਂ।
ਦੇ ਚੁੱਪ।
ਦੇਖੇ ਨਾ ਠੰਡ ਲੱਗਦੀ।
ਬੱਚੂ ਬੁਆ ਬੋਲੇ।
ਭਾਈ ਤੁਸੀਂ ਬਨੈਣ ਹੈ, ਉੱਪਰੋਂ ਤੁਸੀਂ ਲਈ ਆ ਆਹ।
ਮਾਮੂ ਦੇ
ਦੇਖੋ ਛਤਰੀ।
ਗਾਇਸ।
ਕੈਸੇ ਹੋ ਗਾਇਸ? ਆਪਾਂ ਵੀ ਲੈ ਕੇ ਆਈਏ ਅੰਬ੍ਰੇਲਾ।
ਉਹ ਤਾਂ ਬਾਹਰ ਹੀ।
ਆਪਾਂ ਵੀ ਲੈ ਕੇ ਆਈਏ।
ਲਿਆ ਕਿੱਥੇ ਕੱਲ ਤਾਂ ਪਾਉਂਦੇ ਤੂੰ ਕਰਨੀ ਆ।
ਕਿਤੇ ਆਉਣਾ ਜਾਣਾ ਹੀ ਪੈਂਦਾ।
ਕੁੜੀ ਦੇ ਪੈਰ ਤੇ ਰੱਖ ਕੇ ਅੰਬਰੇਲਿਆਂ 'ਚ ਜਾਂਦੀ ਅੱਗੇ ਹੈ।
ਹਾਏ। ਹੈ।
ਅੰਬਰੇਲੇ 'ਚ ਜਾਣਾ। ਲੋ ਦੋਸਤੋ, ਤੁਹਾਨੂੰ ਸਹਿਜ ਲੱਗੀ ਹੈ ਗਾਣਾ ਸੁਣਾਉਣ। ਸਹਿਜ ਸੁਣਾ ਗਾਣਾ, ਚੱਲ ਫੇ।
ਹੋਣਾ ਕਰ ਦੋ ਲੱਡੂ ਅੱਧ ਦਈ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ
ਕੱਖ ਨਹੀਂ ਹੋਣਾ।
ਹੋਣਾ ਕਰ ਦੋ ਲੱਡੂ ਅੱਧ ਦਈ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ।
ਸਹਿਜ ਬੋਲੀ, ਬੋਲੀ ਪਾ ਦੇ ਕੋਈ ਬੋਲੀ। ਬੋਲੀ ਕਿਹੜੀ ਹੁੰਦੀ ਤੈਨੂੰ ਹੈ? ਦਮ ਪੀੜਾ ਸੁਣਾ ਦੇ।
ਦਮ ਪੀੜਾ ਉੱਠਿਆ ਨੀ, ਦਮ ਪੀੜਾ ਉੱਠਿਆ, ਸੱਸ ਮੇਰੀ ਕਾਣੀ ਤੇ ਰਾਤੀ ਮੰਗੇ ਪਾਣੀ, ਉਹ ਪਿਆ ਘੜਾ, ਘੜੇ ਦੇ ਵਿੱਚ ਪਾਣੀ।
ਦਮ ਪੀੜਾ ਉੱਠਿਆ ਜੀ।
ਦਮ ਪੀੜਾ ਉੱਠਿਆ, ਸੋਹਣਾ ਮੇਰਾ ਅੰਗਾ ਤੇ ਰਾਤੀ
ਮੰਗੇ ਗੰਨਾ।
ਰਾਤੀ ਮੰਗੇ ਗੰਨਾ।
ਉਹ ਪਿਆ ਘੜਾ।
ਉਹ ਪਿਆ ਘੜਾ, ਘੜੇ ਦੇ ਵਿੱਚ ਗੰਨਾ।
ਘੜੇ ਦੇ ਵਿੱਚ ਗੰਨਾ, ਘੜੇ ਦੇ ਵਿੱਚ ਗੰਨਾ। ਦਮ ਪੀੜਾ ਉੱਠਿਆ।
ਦਮ ਪੀੜਾ ਉੱਠਿਆ।
ਹਾਂ, ਦਮ ਪੀੜਾ ਉੱਠ ਗਿਆ ਜੀ, ਦਮ ਪੀੜਾ ਉੱਠ ਗਿਆ। ਤੇ ਬਲੌਗ ਨੂੰ ਲਾਈਕ ਕਰ ਦਿਓ ਕਹਿ।
ਵਲੌਗ ਨੂੰ ਲਾਈਕ ਕਰ
ਤੇ ਕਮੈਂਟ ਤੋਂ ਜ਼ਰੂਰ ਕਰਿਓ ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਆਵਾਜ਼। ਸਾਈਜ਼ ਦੀ ਆਵਾਜ਼ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰ ਦਿਓ, ਤੇ ਕਮੈਂਟ ਤੇ ਬਲੌਗ ਸਕਿਪ ਨਹੀਂ ਕਰਨਾ, ਸਹੀ ਕਿ ਨਹੀਂ? ਸਹਿਜ, ਜਿਹੜੇ ਆਪਾਂ ਨੂੰ ਗਲਤ ਬੋਲਦੇ ਆ, ਤੂੰ ਉਹਨਾਂ ਨੂੰ ਕੁਝ ਕਹਿਣਾ ਆ?
ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਆ, ਜੋ ਸਾਨੂੰ ਗਲਤ ਬੋਲਦੇ ਆ, ਸਾਨੂੰ ਨੀ ਕੋਈ ਪਰਵਾਹ ਹੁੰਦੀ।
ਲੈ ਤਾਂ ਇਹ ਹੱਥ ਕਰੂੰਦੀ ਸਾਡੀ ਭੇਡੋ। ਨਹੀਂ, ਸਾਨੂੰ ਨਹੀਂ ਕੋਈ ਪਰਵਾਹ। ਹਾਂ, ਸਹੀ ਗੱਲ ਆ ਉਹਦਾ। ਨੰਨੂ ਏ, ਕੀ ਬੋਲੀ ਜਾਂਦਾ ਤੂੰ? ਚੱਲ ਆ ਜਾ। ਲੋ ਜੀ, ਆਪਾਂ ਆਏ ਸੀਕੇ ਆਊਟਫਿਟ ਤੇ ਕੱਪੜੇ ਲੈਣ, ਤੇ ਆ ਕੱਪੜੇ ਭਾਈ ਬਹੁਤ ਵਧੀਆ ਲਿਆਂਦੇ ਆ ਇਸ ਵਾਰ। ਭਾਈ ਉਹਨਾਂ ਨੇ ਧੱਕ ਪਾਤੀ ਕਹਿੰਦੇ। ਭਾਈ ਆਹ ਬਹੁਤ ਵਧੀਆ ਇਹਨਾਂ ਆਹ ਜਿਹੜਾ ਕੱਪੜਾ ਨਾ ਸਟੱਫ ਬਹੁਤ ਵਧੀਆ ਭਾਈ, ਆਹ ਬਹੁਤ ਵਧੀਆ ਲੱਗਦੀ ਭਾਈ, ਵਾਈਟ ਵਾਈਟ ਵਾਈਟ।
ਵਾਈਟ ਵੀ ਸੋਹਣੀ।
ਹਾਂ ਓਏ ਜੱਸੂ ਏ। ਤੇ ਆ ਦੇਖੋ ਭਾਈ ਇੱਧਰ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਕੋਈ ਕੱਪੜੇ ਸਟਾਕ ਸਾਰੇ ਨਵਾਂ ਆਇਆ ਹੁਣ।
ਭਾਜੀ, ਜਿਹੜੀ ਤੁਸੀਂ ਬਲੈਕ ਪਾਈ ਸੀ ਨਾ, ਤੁਹਾਡੇ ਬਹੁਤ ਸੋਹਣੀ ਲੱਗੀ ਪਾਈ। ਬਲੈਕ ਵਧੀਆ ਲੱਗੀ ਨਾ ਭਾਈ ਦੇ। ਆਹ ਮੈਂ ਪਾਈ ਆ, ਦੇਖੋ ਦੋਸਤੋ। ਕੁੜੀ ਕੀ ਖਾਣਾ ਪੁੱਤ? ਆ ਵੀ ਵਧੀਆ ਆ। ਲੋ ਜੀ, ਆਪਾਂ ਲੈ ਲਈ ਆ, ਦੇਖਿਓ। ਹੋਰ ਪਾਰ ਹੈ ਨਹੀਂ ਇਹਦਾ। ਕਿੱਦਾਂ ਲੱਗੀ? ਵਧੀਆ ਲੱਗੀ ਆ? ਸਾਰਿਆਂ ਨੇ ਕਮੈਂਟ ਕਰਕੇ ਦੱਸਿਓ। ਉਹੀ ਆਪਾਂ ਕੱਪੜੇ ਲੈ ਲਏ ਆ ਤੇ ਹੁਣ ਆਪਾਂ ਚੱਲੇ ਆ। ਚੱਲੀਏ ਫਿਰ।
ਆ ਟੀ-ਸ਼ਰਟ ਥੱਲੇ ਪਾਉਣਾ ਦੀ ਹੁੰਦੀ।
ਵਾਈਟ। ਉਹੀ ਭਾਈ ਨੇ ਫੇਰ ਰੋਕ ਲਿਆ। ਕੱਪੜੇ ਆ ਗਏ ਫੇਰ ਪਸੰਦ।
ਸਿਆਲ ਚੱਲ ਗਿਆ।
ਸਿਆਲ ਚੱਲ ਗਿਆ, ਪਰ ਗਰਮੀਆਂ 'ਚ ਜਿੱਦਾਂ ਕੱਲੀ ਸ਼ਰਟ ਪਾਉਣੀ ਆਪਾਂ, ਉਹਦੇ ਨਾਲ ਥੱਲੇ ਦੀ ਪੈ ਜਾਣੀ ਇਹ। ਅੱਧੀਆਂ ਮਾਲੀਆਂ ਨਾ ਇਹ।
ਐਮ ਸਾਈਜ਼।
ਐਮ ਇਹ ਆ ਜਾਣੀ ਤੁਹਾਡੇ ਆਰਾਮ ਨਾਲ ਆ ਜਾਣਾ।
ਲੈ ਲਈ ਕਿ ਬਲੈਕ ਲੈ ਲਈ?
ਵਾਈਟ ਸੋਹਣੀ ਲੱਗਦੀ ਹੁੰਦੀ ਭਾਜੀ, ਵਾਈਟ ਲੈ ਲਓ। ਕੀ ਯਾਰ, ਸਿਰ ਬਹੁਤ ਦੁਖਣ ਲੱਗ ਪਿਆ ਮੇਰਾ।
ਗੋਲੀ ਖਾ ਲਓ।
ਖਾਧੀ ਦੇ।
ਸਿਰ ਦਰਦ ਹੁੰਦਾ ਤਾਂ।
ਆਏ ਰੱਬਾ, ਮੈਂ ਜੂਸ ਪੀਤਾ, ਮੇਰਾ ਸਿਰ ਦੁਖਣ ਲੱਗ ਪਿਆ।
ਖਾਣਾ।
ਬਹੁਤ ਬੁਰਾ ਹਾਲ ਹੋ ਗਿਆ ਯਾਰ।
ਇਹ ਖਾ ਲੈ।
ਸਿਰ ਬਹੁਤ ਦੁਖਦਾ।
ਲੈ ਹੁਣ ਕੀ ਕਰੀਏ, ਕੋਈ ਦਿੱਤੀ ਤਾਂ ਹੈਗੀ, ਉਹਨੂੰ ਆਪ ਪਾਊਗਾ ਕੋਈ।
ਹੱਥ ਧੋ ਗਿਆ ਉਹ ਪਹਿਲਾਂ। ਅੱਧੇ ਨਹੀਂ ਹੱਥ ਮਾਰੀ ਹੁੰਦੇ ਵਿੱਚ, ਹੱਥ ਧੋ ਗਿਆ। ਜਾਓ ਇਹ ਤੇਰੇ ਹੱਥ ਧੋਈ ਮੁੰਡੇ ਦੇ।
ਵਿਕਰਮ ਹੋ ਗਿਆ ਬਹੁਤ ਜ਼ਿਆਦਾ ਬਿਮਾਰ ਤੇ ਕਹਿੰਦੇ ਮੈਨੂੰ ਚੱਕਰ ਬਹੁਤ ਆਉਂਦੇ ਆ। ਜੂਸ ਉੱਥੋਂ ਪੀਆ ਹੈ ਜਿੱਥੋਂ ਨਹੀਂ ਪੀਣਾ ਸੀ। ਵਿੱਚ ਪਾਣੀ ਪਾਉਂਦੇ ਆ, ਤੁਸੀਂ ਨਾ ਪੀਆ ਕਰੋ।
ਇਹਨੂੰ ਕੀ ਲੋੜ ਪਈ ਇੱਥੋਂ ਪੀਣ ਦੀ?
ਬੁਖਾਰ ਵੀ ਕਿੰਨਾ ਜ਼ਿਆਦਾ ਹੋਇਆ ਪਿਆ ਆ।
ਅੱਗੇ ਜਿਹਨਾਂ ਤੋਂ ਪੀਂਦਾ ਉਹ ਬੰਦੇ ਸਹੀ ਆ।
ਉੱਥੋਂ ਪੀ ਲਿਆ ਕਰੋ। ਆਂਦਿਆਂ ਨਾਲ ਹੀ ਬੈਠ ਗਏ, ਲੰਮੇ ਪੈ ਗਏ ਆ। ਹੁਣ ਜੇ ਦਵਾਈ ਦਾ ਕਿਹਾ ਤੇ ਹੁਣ ਉਹ ਕਹਿੰਦੇ ਚੱਕਰ ਆਂਦੇ ਪਏ, ਗੱਡੀ ਵੀ ਨਹੀਂ ਮੇਰੇ ਤੋਂ ਚੱਲਣੀ।
ਬੜਾ ਸੋਹਣਾ ਤਾਂ ਘਰੋਂ ਗਿਆ ਹੈ।
ਉਧਰ ਮਨਵੀਰ ਵੀ ਨਾਲ ਚੱਲ ਗਿਆ ਉਹਨਾਂ ਦੇ। ਮਨਵੀਰ ਵੀ ਉਹਨੇ ਤੰਗ ਕਰਦਾ ਹੋਣਾ ਉਹ।
ਉਹਨੇ ਡੋਲ ਨਾਲ ਖੇਡੀ ਜਾਣਾ ਉੱਥੇ।
ਹੈਂ?
ਉੱਥੇ ਹੈ ਨਹੀਂ ਡੋਲਾਂ।
ਦੀਦੀ ਹੁਣੀ ਆਂਦੇ ਵੀ ਦੀਦੀ ਹੁਣਾਂ ਨੂੰ ਵਾਪਸੀ ਕਹਿ ਦਾਂਗੇ ਨਾ ਕਿ ਨਾਲ ਜਾ ਕੇ ਦਵਾਈ ਲਿਓ, ਫਿਰ ਬਾਅਦ ਚੋਂ ਚੱਲ ਜਿਓ ਤੁਸੀਂ।
ਹਾਏ।
ਹਲੇ ਤਾਈ ਹੁਣਾਂ ਘਰੇ ਗਏ ਆ ਉਹ। ਠੀਕ ਆ।
ਹੁਣ ਮੁੰਡੇ ਕਰਕੇ ਵੀ ਨਹੀਂ ਆਉਣਾ।
ਚੱਲ ਤੂੰ ਰੈਸਟ ਕਰ ਲਓ। ਲੈ ਸਿਰ ਕੁੱਟਾਂ। ਮੀਂਹ ਕਿੰਨਾ ਜ਼ਿਆਦਾ ਪੈਣ ਦਿਆ ਆ। ਆਹ ਦੇਖੋ, ਸਾਰਾ ਹੀ ਭਰ ਗਿਆ ਇੱਥੋਂ। ਰਾਤ ਦਾ ਮੀਂਹ ਪੈਣ ਦਿਆ, ਰਾਤ ਦਾ। ਰਾਤ ਦਾ ਜਿਹਨੂੰ ਕਹਿੰਦੇ 1% ਨਹੀਂ ਹਟਿਆ ਮੀਂਹ। ਤੇ ਮੈਂ ਬਣਾ ਲਵਾਂ ਚੌਲ। ਚੌਲ ਬਣਾ ਕੇ ਫਿਰ ਆਪਾਂ ਫ੍ਰੀ ਹੋ ਜਾਈਏ। ਮੰਮੀ ਨੂੰ ਕੁੱਕਰ ਦਿਓ।
2 ਮਿੰਟ ਰੁਕ, ਮੈਂ ਮਾਰ ਕੇ।
ਲਓ ਜੀ, ਅਮਨ ਦੀਦੀ ਹੁਣੀ ਚੱਲੇ ਆ।
ਆਪ ਸੂਟ ਨਹੀਂ ਲੈਣਾ ਆਪਣਾ?
ਤੇ ਸਹਿਜ ਨੇ ਆਪਣਾ ਜਿਹੜਾ ਕੀ ਇਹਦਾ ਨਾਮ ਸੀ, ਮਨਵੀਰ ਸਾਡੇ ਦੇ ਕੋਲ ਗੱਡੀ ਸੀਗੀ ਤੇ ਸਹਿਜ ਉਹਨਾਂ ਨੂੰ ਇਹਨੇ ਇੱਕ ਬਰੀ ਨਹੀਂ ਦਿੱਤੀ ਸਹਿਜ ਨੂੰ ਗੱਡੀ। ਸਹਿਜ ਚੱਲੀ ਆ ਸਹਿ ਮਨਵੀਰ।
ਪਾਪਾ ਵੀ ਰੱਖ ਲਓ। ਮੰਮੀ।
ਹੈ
ਕੀ?
ਕੀ?
ਹਾਬੀ।
ਕੀ?
ਹਾਬੀ।
ਟੋਪੀ ਕਿੱਥੇ ਆ? ਆ ਪਈ ਆ, ਲੈ ਲਾ। ਜਾਓ ਪਈ।
ਟੂਟੀ।
ਜਾਓ ਤੇ ਟੋਪੀ ਲੈ ਲਓ, ਕੈਪ ਲੈ ਲਓ।
ਹਾਬੀ।
ਭੂਈ ਚੱਲੀ ਆ।
ਹਾਬੀ।
ਭੂਈ ਚੱਲੀ।
ਰੁਕ ਜਾਓ ਤਾਂ।
ਟੋਪੀ।
ਮੰਮੀ, ਹਾਬੀ।
ਆ
ਹਲੇ ਦੁੱਧ ਕਰ ਦਿੱਤਾ ਸੀ।
ਆਹ ਦੇਖੋ, ਇਹਨਾਂ ਦੇ ਕੋਠੇ ਤੇ ਭਾਜੜਾ। ਇਧਰੋਂ ਮਨਵੀਰ ਸਹਿਜ ਦੇ ਲੋ, ਮਨਵੀਰ ਦੇ ਲੋ। ਹੁਣ ਇਹਨੂੰ ਜਾਣ ਥੋੜਾ ਦੇਣਾ ਮਨਵੀਰ ਨੇ। ਬਾਏ ਬਾਏ ਸਹਿਜੀ, ਬਾਏ ਬਾਏ ਬਾਏ।
ਮੰਮੀ, ਚਾਹ ਲੋ।
ਮੰਮੀ ਚਾਹ ਦੇ ਦੋ। ਜਾਂ ਅੰਦਰੋਂ ਆਪਣੀ ਬੋਤਲ ਲੈ ਕੇ ਆ ਜਾ। ਲੋ ਜੀ, ਦੀਦੀ ਹੁਣੀ ਚੱਲਿਆ ਇਧਰੋਂ। ਆ ਦੇਖੋ।
ਚੱਲੇ ਕੁੜੀ ਆ, ਤੂੰ ਬਹੁਤ ਆਕੜੀ ਫਿਰਦੀ ਆ।
ਆਕੜੀ ਫਿਰਦੀ ਆ ਇਹ। ਇਹਨੂੰ ਮਨਵੀਰ ਨੂੰ ਕੁਝ ਕਹਿ ਕੇ ਆਈ ਆ ਹਨਾ? ਕੀ ਕਹਿੰਦੀ
ਝੂਟਾ ਲੈ ਲੈਣਾ।
ਸਹਿਜ?
ਗੁੱਸੇ ਹੋਈ ਆ ਸਹਿਜ।
ਸਹਿਜ ਹੋ ਗਈ ਗੁੱਸੇ।
ਆਹੋ।
Bye bye.
Love you, miss you, kiss you.
Bye, love you, miss
Love you, miss you, kiss you. ਦੁੱਧ ਰੱਖ ਲੈ ਕੁੜੀ ਤੂੰ।
ਜਾਣਾ।
ਕੀ ਹੋਇਆ?
ਮੈਨੂੰ ਬਹਿ ਜਾ।
ਤੇਰੀ ਮੰਮਾ।
ਨਹੀਂ, ਗੱਡੀ ਨਹੀਂ।
ਮੰਮਾ ਪਾਪਾ।
ਕਹਿੰਦਾ ਮੈਂ ਜਾਣਾ ਨਾਲ।
ਇਹਨੇ ਕਿਉਂ ਨੀ ਮੈਨੂੰ ਗੱਡੀ ਦਿੱਤੀ?
ਮੇਰਾ ਭਰਾ ਆ।
ਫੇਰ ਤੇਰੇ ਮੰਮੀ ਪਾਪਾ, ਮੰਮੀ ਪਾਪਾ।
ਅਸੀਂ ਤੇ ਇੱਥੇ ਆ।
ਮੰਮਾ ਉੱਥੇ ਆ।
ਇਹ ਕਹਿੰਦਾ ਆਪੇ ਮਗਰ ਆਉਣਗੇ।
ਬਾਏ।
ਚਲੋ ਫੇਰ ਬਾਏ।
ਲੈ।
ਹਾਂ, ਕਿੱਦਾਂ ਵੜ ਗਿਆ ਵਿੱਚ।
ਆ ਤਾਂ ਧੱਕਾ, ਆ ਤਾਂ ਧੱਕਾ ਆ।
ਇਹ ਆ ਦੇ ਤਾਂ ਸਹੀ।
ਹੱਥ ਸਾਈਡ ਕਰ ਫੇ, ਹੱਥ ਸਾਈਡ ਕਰ ਲਾ। ਬਾਏ।
ਮੂੰਹ ਨਾ ਸਿਰ ਤੋਂ ਆ ਰਿਹਾ ਮੁੰਡੇ ਨੇ।
ਉਹ ਜੀ ਸਾਡਾ ਮਨਵੀਰ ਜਿਹੜਾ ਗਿਆ ਹੋਇਆ ਸੀ ਆ, ਇਹਨਾਂ ਦੀ ਛਤਰੀ ਵੀ ਇੱਥੇ ਰਹਿ ਗਈ।
ਓਏ ਮੈਂ ਵੀ ਇੱਧਰ।
ਆ ਜਾਓ ਹੁਣ 10 ਮਿੰਟ।
ਆਇਓ 10 ਮਿੰਟ। ਹਾਂ, ਸਹੀ ਹੋ ਗਿਆ, ਰੀਲਾਂ ਬਣ ਗਿਆ ਜਾ। ਲੈ।
ਇਹਨੂੰ ਖੋਲੋ।
ਫੇਰ ਵੀ ਘਰੇ ਹੀ ਆਣਾ, ਉਦਾਂ ਵੀ ਜਾਣਾ।
ਲੈ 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 ਲੈ, ਹੁਣ ਇਹਨੇ ਦੇਖੀ ਚਲਾਉਣ ਨਹੀਂ ਦੇਣੀ। ਆ ਗਏ ਤੁਸੀਂ?
ਮੰਮੀ ਹੁਣੀ ਤਾਂ ਉਹ ਉੱਪਰ ਚਲ ਗਏ ਸੀ, ਮੰਮੀ ਹੁਣੀ ਤਾਂ ਲੰਮੇ ਪੈ ਗਏ ਸੀ, ਅਸੀਂ ਵੀ ਨੀਚੇ ਆਣ ਕੇ ਲੰਮੇ ਪੈ ਗਏ। ਤੇ ਮੈਨੂੰ ਇਹ ਕਿਹਨੂੰ ਕਰਦਾ? ਜੈ ਕਿਹਨੂੰ ਕਰਦਾ ਹੈ? ਹਾਂ, ਬੋਲੋ ਹੁਣ।
ਹੈ ਮੈਂ ਕਿਹਾ ਜਿੱਦਾਂ ਹੁਣ ਸੰਨਿਆਸੀ ਡੱਡੂ ਆ ਇਹ, ਜਦੋਂ ਮੀਂਹ ਪੈਂਦਾ ਡੱਡੂ ਬਾਹਰ ਆ ਜਾਂਦੇ ਪਾਣੀ 'ਚ, ਟੈ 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 ਟੈ।
ਜਿੱਦਾਂ ਪਹਿਲਾਂ ਬੋਲਦੇ ਸੀ ਉਦਾਂ ਹੁਣ ਬੋਲੋ। ਉਹ ਹਾਲ ਤੁਹਾਡਾ
ਫਿਰ ਲੱਗਦਾ ਜਿੱਦਾਂ ਬਈ
ਇਹ ਏਦਾਂ ਉਹ ਭੱਜਦੇ ਹੁੰਦੇ, ਤੁਸੀਂ ਉਹ ਉਹਦੇ ਵਰਗੇ।
ਸਹੀ ਆ ਭਰਾਵਾ, ਮਰਜ਼ੀ ਆ।
ਕੀ ਮਰਜ਼ੀ ਆ, ਬੁਲਾਇਆ ਤੁਹਾਨੂੰ ਮੈਂ।
ਹੁਣ ਸੰਨਿਆਸੀ ਡੱਡੂ ਹੁਣ ਹੈ,
ਆਹ ਸੰਨਿਆਸੀ ਲੱਡੂ ਬਣਾਤਾ ਹੈ।
ਸੰਨਿਆਸੀ ਡੱਡੂ ਨਹੀਂ ਹੁੰਦੇ ਮੰਮੀ, ਮੀਂਹ ਪੈਂਦਾ।
ਪਹਿਲਾਂ ਤਾਂ ਸ਼ਰਟ ਲਾਓ ਪਿੱਛੋਂ
ਅੱਛਾ ਫਸ ਗਈ। ਸੰਨਿਆਸੀ ਡੱਡੂ ਨਹੀਂ, ਮੀਂਹ ਪੈਂਦੇ ਡੱਡੂ ਬਾਹਰ ਆ ਜਾਂਦੇ, ਟਨ ਟਨ ਟਨ, ਉਹ ਆ ਇਹ ਸੰਨਿਆਸੀ ਡੱਡੂ ਆ।
ਤੇਰਾ ਰੰਗ ਮੈਨੂੰ ਅੱਜ ਪੀਲਾ ਪੀਲਾ ਬਹੁਤ ਲੱਗਦਾ ਪਿਆ, ਦੇਖ ਤਾਂ ਸਹੀ,
ਸਾਡੀ।
ਪਤਾ ਨਹੀਂ ਯਾਰ ਕੀ ਹੋਇਆ ਰੰਗ।
ਰੰਗ ਤਾਂ ਪੀਲਾ ਲੱਗਦਾ ਆ।
ਜਦੋਂ ਮੇਰੀ ਸਿਹਤ ਮਾੜੀ ਸੈੱਟ ਹੁੰਦੀ ਉਦੋਂ ਰੰਗ ਪੀਲਾ ਕਰਨ ਲੱਗ ਪੈਂਦੇ ਇਹ। ਜੇ ਕਦੇ ਜਦੋਂ ਜਿੰਮ ਨਾ ਜਾਵਾਂ ਉਦੋਂ ਕਹਿੰਦੇ ਕਾਲਾ ਹੋ ਗਿਆ, ਕਾਲਾ ਕਾਲਾ ਹੋ ਗਿਆ, ਕਾਲਾ। ਇਹਦਾ ਹਾਲ ਦੇਖ, ਮੂੰਹ ਦੇਖ, ਕਹਿੰਦੇ ਦੱਸ
ਤੈਨੂੰ ਮੈਂ ਜੋ ਕਿਹਾ ਪ੍ਰੀਤੀ, ਉਹ ਲਾਇਆ ਕਰੇ ਫਿਰ ਮੂੰਹ। ਨਹੀਂ ਸੋਹਣਾ ਮੂੰਹ ਤਾਂ।
ਤੂੰ ਤੁਹਾਨੂੰ ਇੱਕ ਚੀਜ਼ ਸ਼ੂਟ ਕਰਨੀ ਆ, ਦੱਸਾਂ ਹੁਣ ਕੀ ਸੂਟ ਕਰਨੀ ਆ ਇੱਕ ਚੀਜ਼, ਪਤਾ ਕਿਹੜੀ?
ਸ਼ੂਟ ਜਾਂ ਸੂਟ? ਹਾਂ
ਹੁਣ ਜਿਹੜੀ ਨੋਸ ਘਰ ਤੇ ਹੀ ਕਰੀਮ ਲਾਉਂਦੇ ਹੁੰਦੇ
ਮੈਂ ਨਹੀਂ ਲਾਉਣੀ, ਮੈਂ ਨਾ ਕਦੀ ਲਾਈ ਯਾਰ, ਆਪਾਂ ਨੀ ਕਦੀ ਲਾਈ।
ਹੈ ਕਦੀ ਨਹੀਂ, ਕਦੇ ਜਿਹੜੀ ਪਹਿਲਾਂ ਲਾਉਂਦੇ ਹੁੰਦੇ ਸੀ
ਕਿਉਂ ਲਾਈ ਨਹੀਂ ਮੈਂ ਪਹਿਲਾਂ ਲਾਈ ਬਹੁਤ, 8-9 ਸਾਲ ਪਹਿਲਾਂ।
ਉਹ ਅੱਜ ਵੀ ਦਾ ਲਾਉਣ ਛੱਡੀ ਏ।
ਹੈ,
ਕਰਦਾ ਮੰਮੀ ਮੇਰੀ ਗੱਲ ਸੁਣੋ, ਵਿਆਹ ਆ ਗਿਆ ਮਾਸੀ ਦੇ ਮੁੰਡੇ ਦਾ, 4-5 ਦਿਨ ਲਾ ਲਓ, ਰੰਗ ਸਾਫ਼ ਕਰ ਦਿੰਦੇ ਉਹਨੇ।
ਹਾਂ, 4 ਦਿਨ ਲਾ ਲਓ। ਆਹੋ, ਸਹੀ ਗੱਲ ਆ।
ਆਪਣੇ ਹੀ ਲਾਓ ਤੁਸੀਂ।
ਸੱਚੀ ਗੱਲ ਆ ਹਨਾ ਭਾਜੀ, 4 ਦਿਨ ਲਾ ਲਿਓ
ਨਹੀਂ, ਇੱਕ ਦਿਨ ਚ ਹੀ, ਸਵੇਰ ਨੂੰ ਹੀ ਹੋ ਜਾਣਾ, ਸਵੇਰ ਨੂੰ ਹੀ।
ਜਾ ਭਰਾਵਾ,
ਹੈ,
ਸਹੀ ਗੱਲ ਆ।
ਸਕਿਨ ਸਾੜਦੀ ਆ,
ਸੱਚੀ ਰੰਗ ਸਾਫ਼ ਹੁੰਦੇ ਆ।
ਪਰ ਸਾੜਦੀ ਅਸੀਂ ਨੂੰ।
ਸਕਿਨ ਸਾੜਦੀ ਧੁੱਪ ਚ।
ਤਿੰਨ ਕਰਦੀ ਜਦੋਂ ਜ਼ਿਆਦਾ ਟਾਈਮ ਲਾਉਂਗੇ ਨਾ, ਰੋਜ਼ ਹੀ ਤੱਪਣੀ ਰੋਜ਼ ਹੀ, ਉਹ ਫੇਰ ਸਾੜਦੀ।
ਹਾਂਜੀ
ਜਦੋਂ ਹੁਣ ਇੱਕ ਦਿਨ ਲਾ,
ਉਹ ਭਰਾਵਾ, ਉਹਨਾਂ ਬੁਢਾਪਾ ਛੇਤੀ ਆਉਂਦਾ ਮੂੰਹ ਤੇ।
ਇੱਕ ਦਿਨ ਲਾਓ, 2 ਦਿਨ ਨਾ ਲਾਓ, 2 ਦਿਨ ਲਾਓ, 3 ਦਿਨ ਨਾ ਲਾਓ, ਐਦਾਂ ਹਿਸਾਬ ਕਿਤਾਬ ਆ।
ਆ ਕੀ ਹੋਇਆ? ਆ ਗਈ।
ਮੀਂਹ ਆ ਗਿਆ ਆ।
ਅੱਛਾ, ਮੀਂਹ ਦਿਖਾਉਂਦੇ ਆ।
ਵਾਰੀ ਵਾਰੀ ਨੈਣ ਜਦੋਂ ਮਿਲਦੇ, ਉਦੋਂ ਆਪਾਂ ਦੋਨੇ ਜਾਈਏ ਖਿਲਨੀ, ਲਿਕਰੇ ਬਾਹੋਂ ਫੜੀ ਰੋਕਣਾ ਹੈ ਸਮਾਈ ਭਾਵੇਂ
ਆ ਕੀ ਹੁੰਦਾ?
ਭਾਜੀ ਭਾਜੀ ਭਾਈ,
ਨਾ। ਉਹ ਕਹਿੰਦਾ ਸੋਹਣਾ ਲੱਗਦਾ ਆ, ਕਹਿੰਦਾ ਸੋਹਣਾ ਲੱਗਦਾ।
ਕਹਿੰਦਾ
ਲੈ ਕੁੜੀ ਕਹੀ ਜਾਂਦੀ ਮੇਰਾ ਜੀਣਾ ਕਰ।
ਆਹੋ ਆਹੋ
ਆਏ ਤੁਹਾਡੀ ਸ਼ਰਟ
ਕਹਿੰਦਾ ਨਾ ਫੁਕਰੀ ਜੀ ਮਾਰਦੀ, ਸੋਹਣਾ ਲੱਗਦਾ ਕਹਿੰਦਾ।
ਨੰਨੂ ਸੋਹਣਾ ਲੱਗਦਾ,
ਓਏ, ਮੋਟਰਸਾਈਕਲ ਪਤਾ ਚਲਾਉਂਦਾ ਇੱਥੇ ਬਹਿ ਕੇ। ਆਹ
ਮੈਨੂੰ
ਤੂੰ ਸਟੰਟਰ ਨਾ ਬਣ।
ਪੇ ਵਾਲੀ ਹਰਕਤਾਂ ਨਾ ਕਰ, ਪੇ ਵਾਲਾ ਟਾਈਮ ਲੰਘ ਗਿਆ।
ਓ
ਨੰਨੂ ਲਿਆ ਮੈਂ ਚਲਾਵਾਂ, ਦੇ ਚਲਾਈਏ।
ਹੈਂ ਕਹਿੰਦਾ ਚਲੀਏ, ਹੋਰ ਜਣੀ ਮੀਂਹ ਆ ਗਿਆ।
ਆਹ ਕੁੜੀ ਦਾ ਸਿਰ ਨੀ ਬਾਹੇ ਜੀ ਚਾਚਾ ਬਾਦੇ ਮਾਰੇ
ਲੈ
ਘਰੇ ਜਾ ਕੇ ਪਾਉਂਗੀ ਹੁਣ।
ਇਹ ਟੀਕੇ ਲਾ
ਬੈਠ ਜਾਓ।
ਆਏ
ਮੈਨੂੰ ਟਾਈਮ ਬਹੁਤ ਹੋ ਜਾਣਾ।
ਚਲੋ ਚਲੋ, ਬਲੌਗ ਸੈੱਟ ਕਰਨਾ ਜਾ ਕੇ। ਕੁੜੀ ਨੂੰ ਚੱਕ ਲਾ।
ਬਾਗਾ ਚੋ ਵੀ ਉਹ ਤੁਹਾਡੀ ਬਣਾਉਂਦੀ ਤਾਂ ਹੈਗੀ ਮੈਂ। ਨਹੀਂ, ਮੈਂ ਨਹੀਂ ਨਹੀਂ, ਤੁਸੀਂ ਨਹੀਂ ਬਣਾਉਣੀ।
ਹਾਂਜੀ, ਬਾਏ ਬਾਏ। ਆਹ ਦੇਖੋ ਰੋਣ ਦਿਆ ਆ, ਓਏ ਜਾਣਾ ਆ ਉਹਨਾਂ ਨੇ, ਆਹ ਕਰਦਾ ਰੇ।
ਹੈ ਨਹੀਂ ਕੋਈ, ਛੱਡੀ ਮਾੜੇ, ਨਹੀਂ ਜਾਂਦਾ, ਛੱਡੀ ਮਾੜੇ ਇਹਨੂੰ, ਛੱਡੀ ਛੱਡੀ ਛੱਡੀ। ਓਏ ਹੋਰ ਕਰਦਾ ਨਹੀਂ ਉਹਦੀ ਬਾਤ, ਹੋਰ ਕਰਦਾ ਕੀ ਕਹਿੰਦਾ? ਜਾ ਲੈ ਜਾਂਦੇ ਮੈਂ ਫੜਾ ਫੋਨ।
ਆ ਜਾਓ।
ਤੇ ਚੱਲ ਗਏ ਆ ਉਹ, ਚੱਲ ਗਏ, ਚੱਲ ਗਏ ਉਹ।
ਆ ਜਾਓ, ਚਲੋ ਅੰਦਰ ਆਰਾਮ ਨਾਲ ਪਹੁੰਚੋ ਘਰਾਂ ਨੂੰ। ਆ ਦੇਖੋ ਮੰਨੂ, ਮੰਨੂ, ਉਹਦੇ ਕਾਂ, ਆ ਦੇਖੋ, ਆਹ ਦੇ ਉੱਪਰ ਉੱਪਰ ਆ ਗਏ। ਲਓ ਜੀ, ਅਮਨ ਦੀਦੀ ਹੁਣੀ ਚੱਲ ਚੁੱਕੇ ਆ।
ਹਾਂਜੀ ਪੁੱਤ, ਇੱਧਰ ਆ, ਮੇਰੇ ਤੋਂ ਆ ਜਾ।
ਹੁਣ ਅਸੀਂ
ਹਾਂ, ਕੀ ਹੋਇਆ?
ਅੱਜ ਕਿੰਨੀ।
ਲਓ ਜੀ, ਅਮਨ ਦੀਦੀ ਹੁਣੀ ਚੱਲ ਗਏ ਆ ਤੇ ਸੋ ਮੈਂ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਤੇ ਮੈਂ ਨਾ ਜੂਸ ਜਿਹਾ ਪੀ ਲਿਆ ਸੀ ਤੇ ਜੂਸ ਇੰਨਾ ਕੁ ਨਿਕੰਮਾ ਸੀ ਨਾ ਵੀ ਮੈਨੂੰ ਉਹਨੇ ਬਿਮਾਰ ਕਰ ਦਿੱਤਾ ਤੇ ਮੈਂ ਇੱਕਦਮ ਡਿੱਗ ਗਿਆ, ਚੱਕਰ ਆਉਣ ਲੱਗ ਪਏ, ਪੂਰਾ ਬੁਰਾ ਹਾਲ ਹੋ ਗਿਆ ਨਾ, ਮੈਨੂੰ ਪਤਾ ਨਹੀਂ ਕੀ ਹੋ ਗਿਆ। ਸੋ ਤੇ ਹੁਣ ਫੇਰ ਅਮਨ ਹੁਣੀ ਚੱਲ ਗਏ ਆ ਤੇ ਮੰਮੀ ਵੀ ਇੱਧਰ ਬੈਠੇ ਆ। ਮੰਮੀ ਯਾਰ ਬਹੁਤ ਬੁਰਾ ਹਾਲ ਹੈ ਜੀ ਨਾ, ਮੇਰਾ ਸਿਰ ਜਿਹਾ ਦੁਖੀ ਜਾਂਦਾ ਪਿਆ, ਇੰਨਾ ਮਤਲਬ ਬੁਰਾ ਹਾਲ ਹੋ ਗਿਆ।
ਤੈਨੂੰ ਕਿਹਾ ਹੋਇਆ ਦਵਾਈ ਲੈ ਆਓ।
ਹੈਂ, ਦਵਾਈ ਲਿਆਉਣੀ ਪੈਣੀ ਆ।
ਮੈਂ ਵੀ ਲਿਆਉਣੀ ਆ ਆਪਣੀ ਦਵਾਈ।
ਪ੍ਰੀਤੀ ਵੀ, ਤੁਹਾਨੂੰ ਕੀ ਹੋਇਆ? ਜ਼ੁਕਾਮ ਹੋ ਗਿਆ ਉਹੀ।
ਠੀਕ ਆ।
ਤੇ ਬਾਕੀ ਕਾਫੀ ਜ਼ਿਆਦਾ ਯਾਰ ਮੈਸੇਜ ਆਏ ਸੀ ਉਹਦੇ ਨਾਮ ਵਾਲੇ, ਮੈਂ ਯਾਰ ਨਾਮ ਬੋਲਣਾ ਸਾਰਿਆਂ ਦਾ, ਸਾਰੇ ਜਿੰਨਿਆਂ ਨੇ ਵੀ ਮੈਸੇਜ ਕੀਤੇ ਆ ਨਾਮ ਵਾਲੇ, ਤੇ ਮੈਂ ਉਹਨਾਂ ਦਾ ਨਾਮ ਬੋਲ ਦਵਾਂ ਅੱਜ ਦੇ ਬਲੌਗ ਦੇ ਵਿੱਚ ਵੀ। ਮੈਂ ਕਿਹਾ ਸਾਰੇ ਜਾਣੇ ਗੁੱਸਾ ਕਰਦੇ ਵੀ ਵੀਰੇ ਨਾਂ ਨਹੀਂ ਬੋਲਿਆ, ਵੀਰੇ ਨਾਂ ਨਹੀਂ ਬੋਲਿਆ। ਥੋੜ੍ਹਾ ਜਿਹਾ ਵੀਰ ਤੁਹਾਡਾ ਬਿਮਾਰ ਸੀਗਾ, ਤਾਂ ਕਰਕੇ ਵੀਰੇ ਤੁਹਾਡੇ ਤੋਂ ਨਾਂ ਨਹੀਂ ਬੋਲ ਹੋਇਆ। ਬਾਕੀ ਆਪਾਂ ਤੁਹਾਡੀ ਹਾਜ਼ਰੀ 'ਚ ਬੈਠੇ ਆ। ਹੁਣ 1 ਮਿੰਟ ਹੋਲਡ ਕਰੋ, ਮੈਂ ਨਾਮ ਬੋਲਦਾ ਸਾਰਿਆਂ ਦੇ। ਉਹ ਜੀ ਇੱਕ ਨਾਮ ਹੈਗਾ ਗੀਤਾ। ਗੀਤਾ ਜੀ ਨੇ ਕਿਹਾ ਵੀ ਤੁਸੀਂ ਮੇਰਾ ਨਾਮ ਨਹੀਂ ਲਿਆ, ਵੀ ਮੈਂ ਕਿੰਨੀ ਵਾਰੀ ਕਿਹਾ ਤੇ ਤੁਸੀਂ ਮੇਰਾ ਨਾਮ ਨਹੀਂ ਬੋਲਦੇ, ਹਨਾ। ਇੱਕ ਆਇਆ ਸੀਗਾ ਕਮੈਂਟ, ਅਸੀਂ ਤੁਹਾਡਾ ਬਲੌਗ ਰੋਜ਼ ਦੇਖਦੇ ਹਾਂ, ਆਪਣਾ ਕਮੈਂਟ ਤੇ ਨਾਮ ਵੀ ਲਿਖਦੇ, ਤੁਸੀਂ ਮੇਰਾ ਨਾਂ ਨਹੀਂ ਬੋਲਿਆ। ਇਹ ਹੈਗਾ ਪੂਜਾ ਜੀ ਨਵੇਂ ਸ਼ਹਿਰ ਤੋਂ ਆ ਜੀ। ਧੰਨਵਾਦ ਤੁਹਾਡਾ ਪੂਜਾ ਜੀ ਬਹੁਤ ਬਹੁਤ। ਥੋੜ੍ਹਾ ਜਿਹਾ ਨਾ ਕਮੈਂਟ ਕਈ ਵੇਲੇ ਨਹੀਂ ਦੇਖ ਹੁੰਦੇ ਹੈਗੇ। ਤੇ ਪੂਜਾ ਜੀ ਤੁਹਾਡਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ। ਤੇ ਬਾਕੀ ਹੈਗਾ ਆ ਬਹਿਲਾਈ ਰਾਜਾ, ਬਹਿਲਾਈ ਰਾਜਾ ਕੋਈ ਨਾਮ ਆ, ਦੇਖੋ ਬਹਿਲਾਈ ਰਾਜਾ। ਸੋ ਤੁਹਾਡਾ ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਇੱਕ ਹੈਗਾ ਸੁਲਤਾਨਪੁਰ ਲੋਧੀ ਤੋਂ ਆ ਲਾਡੋ, ਲਾਡੋ, ਲਾਡੋ ਉਹਨਾਂ ਦੇ ਕਾਕੇ ਦਾ ਨਾਮ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਹੈਗਾ ਆ ਆਇਨਾ, ਆਇਨਾ ਥਾਪਾ, ਆਇਨਾ ਥਾਪਾ ਜੰਮੂ ਤੋਂ, ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ, ਠੀਕ ਆ ਜੀ। ਇੱਕ ਹੈਗਾ ਜੀ ਸੋਨੂ ਗਿੱਲ ਜਲੰਧਰ ਤੋਂ। ਗਿੱਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਠੀਕ ਆ ਜੀ, ਦਿਲੋਂ ਧੰਨਵਾਦ ਆ ਜਲੰਧਰ ਵਾਲਿਆਂ ਦਾ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਬਾਕੀ ਹੈਗਾ ਸੀਗਾ ਨਾਮ ਪੂਜਾ ਦੇਵੀ ਸ਼੍ਰੀ ਖੁਲਾਰਗੜ੍ਹ ਸਾਹਿਬ ਤੇ, ਖੁਲਾਰਗੜ੍ਹ ਸਾਹਿਬ ਤੋਂ ਵੀ ਬਲੌਗ ਦੇਖਦੇ ਹੋ, ਕਿਆ ਬਾਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਤੇ ਇੱਕ ਨਾਲ ਹੀ ਮੈਸੇਜ ਆਇਆ, ਜੁਗੈਨਾ, ਜੁਗੈਨਾ ਕੋਲਾ ਖਲਾਰਗੜ੍ਹ ਸਾਹਿਬ, ਠੀਕ ਆ, ਓਕੇ। ਇੱਕ ਨਾਮ ਹੈਗਾ ਆ ਜੀ, ਉਹਨਾਂ ਦਾ ਨਾਮ ਹੈਗਾ ਜਸਪ੍ਰੀਤ। ਜਸਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਭੋਗਪੁਰ ਤੋਂ ਆ ਜੀ ਜਸਪ੍ਰੀਤ ਜੀ, ਸਾਡੇ ਏਰੀਏ ਦੇ ਨੇ ਤੁਸੀਂ। ਤੇ ਇੱਕ ਸਿਮਰਨ ਕੌਰ ਆ, ਤੇ ਸਿਮਰਨ ਕੌਰ ਜੀ ਮੋਰਿੰਡਾ, ਮੋਰਿੰਡਾ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਅਗਲਾ ਕਮੈਂਟ ਸੀਗਾ ਆਰਤੀ, ਆਰਤੀ ਜੀ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਨਾਲ ਹੀ ਹੈਗਾ ਨਾਮ ਅਨੀਤਾ ਜੀ, ਅਨੀਤਾ ਜੀ। ਤੇ ਅਨੀਤਾ ਜੀ ਤੋਂ ਬਾਅਦ ਹੈਗਾ ਆ ਕਿਰਤ, ਕਿਰਤ ਫਰੋਮ ਹੁਸ਼ਿਆਰਪੁਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੇਜਲ, ਹੇਜਲ ਜੀ, ਗੋਲੂ ਜੀ, ਤੇ ਔਰ ਕੋਟਲਾ ਜਲੰਧਰ ਤੋਂ ਆ ਜੀ ਇਹ। ਤੇ ਇੱਕ ਨਾਮ ਹੋਰ ਆ ਗਬੀਰੀਅਲ। ਨਾਮ ਕਈ ਇੰਨੇ ਔਖੇ ਆ, ਨਹੀਂ ਬੋਲ ਹੁੰਦੇ ਹੈਗੇ ਹਨਾ, ਮੇਰੇ ਤੋਂ ਨਹੀਂ ਇੰਨੇ ਜ਼ਿਆਦਾ ਔਖੇ ਨਾ ਬੋਲ ਹੁੰਦੇ, ਬਾਕੀ ਜਿੰਨੇ ਕੁ ਬੋਲ ਹੁੰਦੇ ਮੈਂ ਬੋਲ ਦਿੰਦਾ ਹਨਾ। ਤੇ ਪੂਜਾ ਮੁਕੇਰੀਆਂ ਤੋਂ, ਤੇ ਅੱਧੀ ਨਾਮ ਹੈਗਾ ਅੱਗੇ ਪਲਵਿੰਦਰ ਕੌਰ ਮਲਸੀਆਂ ਤੋਂ, ਠੀਕ ਆ ਜੀ। ਲਾਡੂ ਨਾਮ ਆਪਾਂ ਬੋਲ ਦਿੱਤਾ, ਇਹਨਾਂ ਨੇ ਫੇਰ ਦੁਬਾਰਾ ਕਮੈਂਟ ਕੀਤਾ ਸੀ, ਧੰਨਵਾਦ ਤੁਹਾਡਾ ਜੀ। ਜਸਪ੍ਰੀਤ ਰਾਏ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜੱਸੀ ਚੰਡੀਗੜ੍ਹ ਤੋਂ ਜੀ। ਤੇ ਅੱਗੇ ਹੈਗਾ ਆ ਜੀ ਕਮੈਂਟ, ਬਾਬਾ ਜੀ ਦੀ ਮਿਹਰ ਦੇ ਨਾਲ ਸ਼ਾਇਦ ਮੇਰੇ ਖਿਆਲ ਨਾਲ ਕਮੈਂਟ ਸਾਰੇ ਹੋ ਗਏ ਹਨਾ। ਤੇ ਹਾਂ, ਲਓ ਜੀ, ਜਿੰਨੇ ਕੁ ਕਮੈਂਟ ਸੀ ਮੈਂ ਰੀਡ ਕਰ ਦਿੱਤੇ ਆ। ਇਹ ਬਲੌਗ 'ਚ ਮੈਂ ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ ਇਹ ਬਲੌਗ ਦੇ ਵਿੱਚ ਕਮੈਂਟ ਕਰਿਓ, ਉਹ ਮੈਂ ਨਾਮ ਬੋਲ ਦਾਂਗਾ ਸਾਰਿਆਂ ਦਾ ਨਾ। ਤੇ ਬਾਕੀ ਮੈਂ ਸਾਰਿਆਂ ਦੇ ਬੋਲ ਦਿੱਤੇ ਹਨਾ। ਤੇ ਹਾਂਜੀ, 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 ਹੋ ਗਿਆ। ਟੋਟਲੀ ਇੰਨੇ ਨਾਮ ਸੀਗੇ, ਇਹ ਨਾਮ ਮੈਂ ਬੋਲ ਦਿੱਤੇ ਆ। ਤੇ ਜਿਹੜੇ ਨਾਮ ਹੋਰ ਆ WhatsApp ਤੇ, ਪਲੀਜ਼ ਉਹ WhatsApp ਤੇ ਨਾ ਕਰਿਆ ਕਰੋ, ਤੁਸੀਂ ਅੱਜ ਦੇ ਬਲੌਗ ਦੇ ਵਿੱਚ ਕਮੈਂਟ ਕਰਿਓ ਤੇ ਮੈਂ ਨਾਮ ਬਾਕੀ ਤੁਹਾਡੇ ਸਾਰਿਆਂ ਦੇ ਰੀਡ ਕਰ ਦੂੰਗਾ। ਤੇ ਜਿਹੜੇ ਸਨੈਪਚੈਟ ਵਾਲੇ ਆ, ਉਹਨਾਂ ਨੂੰ ਵੀ ਹੱਥ ਜੋੜ ਕੇ, ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਆਪਣੇ ਆਪਣੇ ਨਾਮ ਜਿਹੜੇ ਅੱਜ ਦੇ ਬਲੌਗ ਦੇ ਵਿੱਚ ਮੈਂਸ਼ਨ ਕਰ ਦਿਓ ਤੇ ਮੈਂ ਤੁਹਾਡੇ ਨਾਮ ਜਿਹੜੇ ਰਿਪੀਟ ਕਰ ਦਾਂਗਾ। ਤੇ ਬਾਕੀ ਤੁਸੀਂ ਸਨੈਪਚੈਟ ਤੇ ਜਿਹੜੇ ਹੈਗੇ ਆ, ਉਹਨਾਂ ਦੇ ਨਾਮ ਕੋਈ ਦਿੱਕਤ ਨਹੀਂ, ਮੈਂ ਬੋਲੂੰਗਾ। ਮੈਂ ਬਾਕੀ ਇੱਕ ਵਾਰੀ ਹੋਰ ਦੇਖ ਲੈਂਦਾ, ਕੋਈ ਹੋਰ ਨਾਮ ਹੋਵੇ ਮੇਰੇ ਚਿੱਤ ਖਿਆਲ 'ਚ ਤੇ ਮੈਂ ਉਹ ਵੀ ਬੋਲ ਦਿੰਦਾ ਹੈ ਨਾ। ਪ੍ਰੀਤ, ਨਾਮ ਹੈਗਾ ਕਿਸੇ ਦਾ ਨੋਟ ਕੀਤਾ ਹੋਵੇ?
ਮੁੰਡਾ ਉਹਦਾ ਬੂਟ ਪਾ।
ਸਕਰੀਨਸ਼ਾਟ ਲੈ।
ਸਕਰੀਨਸ਼ਾਟ ਲੈ ਕੇ ਕੱਢੋ।
ਹੈ ਪ੍ਰੀਤ।
ਉਹ ਜੀ ਦੋ ਚਾਰ ਨਾਮ ਹੋਰ ਆ। ਇੱਕ ਹੈਗਾ ਹਰਵੀਰ ਬੋਪਾ ਰਾਏ ਤੋਂ, ਤੇ ਅੱਗੇ ਕਿਹੜਾ ਨਾਮ ਪ੍ਰੀਤ?
ਉਹ ਦੇਈ ਕੰਬਲ ਜੀ ਉਹ
ਹਰਵੀਰ ਬੋਪਾ ਰਾਏ ਤੋਂ, ਤੇ ਹੋਰ ਹੈਗਾ ਨਾਮ ਅਨੀਤਾ ਜੀ ਲੁਧਿਆਣੇ ਤੋਂ। ਹੋਰ ਅੱਗੇ ਨਾਮ ਹੈਗਾ ਆ ਜੀ ਚੀਨਾ ਫਰੋਮ ਚੰਡੀਗੜ੍ਹ ਤੋਂ ਜੀ। ਅਵਲੀਨ ਕੌਰ ਜੀ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ। ਦਲਜੀਤ ਕੌਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਗੁਰਜੀਤ ਕੌਰ ਫਗਵਾੜੇ ਤੋਂ,
ਆਹ ਸੌਂ ਚਲ ਗਿਆ।
ਗੁਰਜੀਤ ਕੌਰ ਫਗਵਾੜੇ ਤੋਂ। ਤੇ ਅੱਗੇ ਕੀ ਨਾਮ ਆ? ਮਨਪ੍ਰੀਤ, ਜਪਨੀਤ ਕੌਰ ਜੰਡਿਆਲੇ ਤੋਂ। ਲੋ ਜੀ, ਇੰਨੇ ਨਾਂ ਸੀਗੇ, ਜਿੰਨੇ ਨਾਂ ਹੋਈਦੇ ਆਪਾਂ ਬੋਲ ਦਈਦੇ ਆ। ਬਾਕੀ ਜਿਹੜੇ ਵੀ ਨਾਂ ਹੋਣਗੇ ਆਪਾਂ ਸਾਰਿਆਂ ਨੂੰ ਬੋਲ ਦਾਂਗੇ, ਸਾਰਿਆਂ ਦੇ ਬੋਲ ਦਾਂਗੇ ਜੇ ਕੋਈ ਨਵੇਂ ਨਾਮ ਆਏ ਤਾਂ। ਬਾਕੀ ਜਿਨ੍ਹਾਂ ਦੇ ਨਾਮ ਰਹਿੰਦੇ ਆ, ਉਹ ਪਲੀਜ਼ ਅੱਜ ਦੇ ਬਲੌਗ ਦੇ ਵਿੱਚ ਮੈਂਸ਼ਨ ਕਰ ਦਿਓ ਆਪਣੇ ਆਪਣੇ ਨਾਮ, ਆਪਾਂ ਫੇਰ ਬੋਲ ਦਾਂਗੇ ਕੱਲ੍ਹ ਨੂੰ। ਤੁਹਾਡੇ ਸਾਹਮਣੇ ਜਿੰਨੇ ਨਾਮ ਹੁੰਦੇ ਆ, ਸਕਰੀਨਸ਼ਾਟ ਹੁੰਦੇ ਆ, ਆਪਾਂ ਕੱਢ ਕੇ ਵਧੀਆ ਤਰੀਕੇ ਨਾਲ ਮੈਂਸ਼ਨ ਕਰ ਦਈਦੇ ਆ ਹਰੇਕ ਦੇ। ਜਿਨ੍ਹਾਂ ਦੇ ਰਹਿ ਗਏ ਆ, ਉਹਨਾਂ ਲਈ ਕੱਲ੍ਹ ਨੂੰ ਬੋਲ ਦਾਂਗੇ, ਠੀਕ ਆ। ਜਿੰਨੇ ਕੁ ਸਾਡੇ ਕੋਲ ਸੀ ਆਪਾਂ ਬੋਲ ਦਿੱਤੇ ਆ। Thank you. ਨਾ ਲੜ ਕੇ ਗਈ ਉਹ? ਕਾਹਦੇ ਲੜ ਕੇ ਗਈ ਅਮਨ ਇੰਨਾ?
ਮੈਨੂੰ ਆਪ ਨਹੀਂ ਪਤਾ।
ਪਤਾ ਨਹੀਂ। ਤੇ ਮਤਲਬ ਕਿਹੜੀ ਗੱਲ ਤੋਂ, ਮਤਲਬ ਜਿਹੜੀ ਗੱਲ ਹੋਈ ਹੈ?
ਬਹਿਸ ਜਿਹੀਆਂ ਸੀਗੀਆਂ।
ਆਈ ਉਦਾਂ ਹੀ ਆਈ ਮਤਲਬ ਉਦਾਂ ਬਹਿਸਦੇ ਸੀ ਅਸੀਂ, ਪਿਆਰ ਦੇ ਨਾਲ ਬਹਿਸਦੇ ਸੀ, ਮਜ਼ਾਕ ਚ।
ਅੱਛਾ।
ਲੜਾਈ ਉਹ ਨਹੀਂ ਹੋਈ।
ਲੜਾਈ ਲੜੂਈ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀਗੀ।
ਲੜਦੇ ਇਹੀ ਤੁਸੀਂ, ਉਹ ਕਹਿੰਦੀ ਮੈਨੂੰ ਨਹੀਂ ਛੱਡਿਆ, ਉਹ ਕਹਿੰਦੀ ਮੈਨੂੰ ਨਹੀਂ ਛੱਡਿਆ। ਉਹ ਜਦੋਂ ਉਹਦੀ ਗੱਲ ਕਰਦੇ ਸੀ ਮੇਰੇ ਜਨਮ ਦਿਨ ਦੀ, ਉਹ ਗੱਲ ਤੋਂ ਕਹਿੰਦੀ ਮੈਂ ਕਾਹਤੇ ਲੜਦੇ ਸੀ?
ਇਹ ਤਾਂ ਗੱਲ ਹੋਈ। ਆ ਮੈਂ ਕਿਹਾ
ਆਹ ਕਹਿੰਦੀ ਮੈਨੂੰ ਸੱਦਿਆ, ਜੇ ਮੈਨੂੰ ਸਾਦਾ ਮੈਂ ਆ ਜਾਣਾ।
ਅਮਨ ਕਹਿੰਦੀ ਵੀ ਮੈਨੂੰ ਸੱਦਿਆ ਨਹੀਂ।
ਆਹੋ।
ਉਹ ਗੱਲ ਤੋਂ ਤਾਂ ਤੇ ਲੜਦੀਆਂ ਬੈਠਦੀਆਂ ਸੀ। ਜਦੋਂ ਮੈਂ ਕਿਹਾ ਵੀ ਕੀ ਗੱਲ ਹੋਈ ਪਈ, ਕਹਿੰਦੀ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਇਹ ਗੱਲ ਦੱਸ ਕੀ ਗੱਲ ਹੋਈ, ਕਾਹਦੇ ਲੜਦੀਆਂ ਸੀ? ਹੈ?
ਕੁਛ ਨਹੀਂ।
ਤੇ ਨਾਲ ਲੜ ਕੇ ਚਲ ਗਈ ਹੁਣ? ਬੁਲਾ ਕੇ ਗਈ ਸੀ ਜਾਂ ਨਹੀਂ?
ਆਈ ਮੇਰੇ ਨਾਲ ਲੜ।
ਨਹੀਂ ਬੁਲਾ ਕੇ ਗਈ ਹੁਣ?
ਹਾਂ।
ਫੇਰ ਠੀਕ ਆ।
ਬੁਲਾ ਕੇ ਗਈ।
ਮੈਂ ਕਿਹਾ ਉਹੀ ਨਾ ਕਦੇ ਸਿਰ ਸੁਰ ਖੋਲੇ ਹੁਣ ਤੁਸੀਂ।
ਮੈਂ ਬਾਹਰ ਤੱਕ ਤੋਰ ਕੇ ਆਈ ਆ।
ਹੈ?
ਬਾਹਰ ਤੱਕ ਤੋਰ ਕੇ ਆਈ।
ਕਿੱਥੇ ਤੱਕ?
ਆਹ ਰੋਡ ਤੱਕ।
ਆਹ ਤੇ ਇੱਧਰ ਉਹ ਕੀ ਕਹਿੰਦੇ ਹੁੰਦੇ, ਉਹ ਮਸਾਲਾ ਭਰਨ ਵਾਲੀ ਚੀਜ਼ ਹੈ ਇਹ, ਬੰਦੂਕ 'ਚ ਠਾ ਠਾ।
ਜੁੱਤੀ।
ਇਹ ਉਹ ਚੀਜ਼ ਹੈ ਇਹ। ਪੂਰਾ ਮਸਾਲਾ ਭਰਦੀ ਕਰੇਲਿਆਂ 'ਚ, ਜਿੱਦਾਂ ਮਸਾਲਾ ਨਹੀਂ ਭਰੀਦਾ, ਉਹ ਮਸਾਲਾ ਭਰਦੀ ਆ।
ਗੱਲ ਨਹੀਂ ਕਰਨੀ ਹੈਗੀ।
ਉਧਰਲੇ ਪਾਸੇ ਮਸਾਲਾ ਭਰ ਕੇ ਥੱਲੇ ਨੂੰ ਛੱਡ ਦਿੰਦੀ ਆ, ਫਿਰ ਇਧਰੋਂ ਮਸਾਲਾ ਭਰਦੀ, ਉਧਰ ਨੂੰ ਛੱਡ ਦਿੰਦੀ।
ਮੈਂ ਕਰ ਲੈਣੀ ਪ੍ਰੀਤੀ, ਫਿਰ ਤੇਰੇ ਨਾਲ ਵੀ ਲੜਿਆ ਕਰਨਾ, ਤੈਨੂੰ ਮੈਂ ਆਪਣੀ ਧੀ ਬਣਾਇਆ, ਫਿਰ ਤੇਰੇ ਨਾਲ।
ਇਹ ਮੈਂ ਤਾਂ ਇੱਧਰ ਹੈ ਹੀ ਨਹੀਂ।
ਆਹ ਵਾਹ।
ਦੋਸਤੋ, ਬਲੌਗ the and ਕਰਦੇ ਆ।
ਇਹ ਮੇਰੀ ਇਹ ਵੀ ਇੱਕ ਧੀ ਆ, ਤੇ ਮੈਂ ਤਾਂ ਇਹਦੇ ਨਾਲ ਵੀ ਏਦਾਂ ਮਸਾਲੇ ਭਰਦੀ।
ਮਸਾਲਾ ਬਹੁਤ, ਮਸਾਲਾ ਭਰੋ ਜੰਤਰ ਮੰਮੀ।
ਹਾਂ।
ਆਹ ਦੇਖੋ ਜੀ, ਇੰਨੀ ਸਪੇਸ ਇੱਧਰ ਆ ਚੁੱਕੀ ਆ।
ਆਹੋ, ਦੱਸ।
ਸੋ ਇੱਧਰ ਸਾਡੀ ਨਾਲ ਨਾਲ।
ਵਾਹ ਜੀ ਵਾਹ।
ਇਹ ਐ ਟਾਈਮ ਇਹ ਵੀ ਜਿੱਦਾਂ ਦੀ ਅਮਨ ਉਦਾਂ ਦੀ ਅਮਨ ਆ, ਅਮਨ ਦੀ ਭੈਣ ਵਾ ਇਹ ਛੋਟੀ।
ਅੱਛਾ।
ਹਾਂ।
ਨਾ ਨਾ ਨਹੀਂ ਹੈ ਨਾ।
ਭੈਣ ਭੈਣ ਆ ਮੇਰੀ, ਧੀ ਆ ਇਹ ਵੀ।
ਅੱਛਾ।
ਹਾਂ, ਇਹ ਜੋ ਮੈਂ ਕਹੂੰਗੀ ਉਹੀ ਕਰੂਗੀ।
ਤੇ ਫਿਰ।